ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਅੱਜ ਤੁਹਾਡਾ ਸਵਾਗਤ ਹੈ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਇਹ ਆਪਣਾ ਪਹਿਲਾ ਬਲੌਗ ਆਪਾਂ ਬਣਾ ਰਹੇ ਹਾਂ ਉਰੇ, ਜੋ ਕਿ ਸਾਡੇ ਪਿੰਡ ਬੀੜ ਦੇ ਵਿੱਚ ਬਣਾ ਰਹੇ ਹਾਂ ਆਪਾਂ। ਇਹ ਜਿਹੜਾ ਸਾਡਾ ਪਿੰਡ ਹੈ ਜੀ, ਇਹ ਬੀੜ ਦੇ ਵਿੱਚ ਵਸਿਆ ਹੋਇਆ ਪਿੰਡ ਆ। ਤੁਸੀਂ ਦੇਖ ਸਕਦੇ ਹੋ, ਇੱਥੇ ਅਨੇਕਾਂ ਹੀ ਜਾਨਵਰ ਨੇ ਜਿਹੜੇ ਉਹ ਰਹਿੰਦੇ ਹਨ। ਅਸੀਂ ਤੁਹਾਨੂੰ ਬੀੜ ਦਾ ਜੋ ਵਿਊ ਵੀ ਕਰਾਵਾਂਗੇ। ਇਹ ਜੰਗਲ ਆ ਜਿਹੜਾ ਬਹੁਤ ਹੀ ਪੁਰਾਣਾ ਜੰਗਲ ਹੈ। ਇਹ ਜੰਗਲ ਦੇ ਵਿੱਚ ਵਸੇ ਹੋਏ ਪਿੰਡ ਹਨ। ਤੁਹਾਨੂੰ ਕਿੱਦਾਂ ਦਾ ਲੱਗਣਾ ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਤੁਹਾਨੂੰ ਸਾਰਾ ਹੀ ਜੰਗਲ ਦਾ ਜਿਹੜਾ ਵਿਊ ਆ ਉਹ ਕਰਵਾਵਾਂਗੇ, ਕਿਵੇਂ ਕਿਵੇਂ ਇੱਥੇ ਜਾਨਵਰ ਰਹਿੰਦੇ ਹਨ, ਸਰਵਾਈਵਲ ਕਰਦੇ ਹਨ, ਕਿਹੜੇ ਕਿਹੜੇ ਇੱਥੇ ਮਜ਼ਦੂਰ ਕੰਮ ਕਰਦੇ ਹਨ। ਅਸੀਂ ਤੁਹਾਨੂੰ ਸਾਰਾ ਹੀ ਵਿਊ ਕਰਵਾਵਾਂਗੇ। ਇਹ ਦੋਸਤੋ ਉਰੇ ਬੀੜ ਦੇ ਵਿੱਚ ਆ ਜੋ ਬਣਿਆ ਹੋਇਆ ਵਿਸ਼ਰਾਮ ਘਰ ਆ ਇਹ। ਇਹ ਪੁਰਾਤਨ ਅੰਗਰੇਜ਼ਾਂ ਦੇ ਸਮੇਂ ਦਾ ਜਿਹੜਾ ਬਣਿਆ ਹੋਇਆ ਹੈ। ਇਹਦਾ ਜਿਹੜਾ ਵਿਊ ਆ ਉਹ ਵੀ ਬਹੁਤ ਵਧੀਆ ਹੈ। ਤੇ ਇਹ ਜੋ ਇਮਾਰਤ ਤੁਸੀਂ ਸਾਹਮਣੇ ਦੇਖ ਰਹੇ ਹੋ, ਅੰਗਰੇਜ਼ਾਂ ਵੇਲੇ ਦੀ ਬਣੀ ਹੋਈ ਹੈ। ਹਾਂਜੀ ਦੋਸਤੋ, ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੇ ਜਿਹੜੇ ਇਹ ਜਾਨਵਰ ਨੇ ਉਰੇ ਰਹਿੰਦੇ ਨੇ ਇਹ, ਜਿਵੇਂ ਕਿ ਬੈੜੀਆਂ, ਬਲਦ ਵਗੈਰਾ ਉਰੇ ਰਹਿੰਦੇ ਨੇ ਜੀ। ਤੇ ਜਿੱਦਾਂ ਕਿ ਤੁਸੀਂ ਉਹ ਸਾਹਮਣੇ ਦੇਖ ਰਹੇ ਹੋ, ਉਹ ਸਾਹਮਣੇ ਵਿਊ ਕਰਵਾਓ ਜੀ। ਉੱਥੇ ਸਾਹਮਣੇ ਉਹ ਖੁਰਲੀਆਂ ਦੇ ਵਿੱਚ ਜਿਹੜੇ ਲੋਕ ਨੇ ਉਰੇ, ਇਹਨਾਂ ਨੂੰ ਅਲੱਗ-ਅਲੱਗ ਪਿੰਡਾਂ ਤੋਂ ਉਰੇ ਦਾਣਾ ਪਾਣੀ ਜੋ ਵੀ ਹੈਗਾ, ਹਰਾ ਚਾਰਾ ਉਰੇ ਪਾਉਣ ਆਉਂਦੇ ਨੇ ਜੀ। ਤੇ ਉਰੇ ਹੋਰ ਵੀ ਕਈ ਸਮਾਜਿਕ ਸੰਸਥਾਵਾਂ ਨੇ ਜਿਹੜੀਆਂ ਉਰੇ ਰੋਜ਼ ਦੀ ਰੂਟੀਨ ਦੇ ਵਿੱਚ ਇਸ ਜਾਨਵਰਾਂ ਨੂੰ ਰੋਜ਼ ਰੋਜ਼ ਉਰੇ ਕੋਈ ਨਾ ਕੋਈ ਖਾਣਾ ਦਾਣਾ ਜ਼ਰੂਰ ਦੇ ਕੇ ਜਾਂਦੇ ਜੀ। ਹਰਾ ਚਾਰਾ ਉਰੇ ਜੋ ਵੀ ਸੇਵਾ ਹੁੰਦੀ ਆ ਉਹ ਜ਼ਰੂਰ ਕਰਦੇ ਨੇ ਲੋਕ। ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਜਾਨਵਰ ਨੇ ਬਹੁਤ ਹੀ ਪਿਆਰ ਦੇ ਨਾਲ, ਅਸੀਂ ਬਿਲਕੁਲ ਇਹਨਾਂ ਦੇ ਵਿੱਚ ਖੜ੍ਹੇ ਹਾਂ ਜੀ ਇਸ ਟਾਈਮ। ਤੁਸੀਂ ਦੇਖ ਸਕਦੇ ਹੋ ਜਾਨਵਰ, ਦੇਖੋ ਜੀ, ਇਹਨਾਂ ਦੇ ਵਿੱਚ ਕੋਈ ਇਹਨਾਂ ਤੋਂ ਡਰਨ ਵਾਲੀ ਗੱਲ ਨਹੀਂ ਗੀ ਜੀ। ਹਾਂਜੀ ਦੋਸਤੋ, ਇਹ ਬੀੜ ਦੇ ਵਿੱਚ ਜੋ ਰਾਖੇ ਨੇ ਉਹ ਵੀ ਰਹਿੰਦੇ ਹਨ ਤੇ ਇਹ ਰਾਖੇ ਨੇ ਜੋ ਇੱਥੇ ਗੇਟ ਤੇ ਰਾਖੀ ਬੈਠਦੇ ਹਨ। ਹਾਂਜੀ ਬਾਪੂ ਜੀ, ਕੀ ਹਾਲ ਚਾਲ ਨੇ ਤੁਹਾਡੇ? ਹੋਰ ਜੀ ਵਧੀਆ? ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇੱਥੇ ਰਾਖੀ ਕਰਦਿਆਂ ਨੂੰ?
ਮੈਨੂੰ ਅੱਜ ਚੌਥੇ ਦਿਨ।
ਚੌਥੇ ਦਿਨ ਆ ਜੀ। 4 ਦਿਨ ਹੋ ਗਏ ਜੀ ਤੁਹਾਨੂੰ। ਕਿਹੜੀ ਕਿਹੜੀ ਚੀਜ਼ ਦੀ ਰਾਖੀ ਕਰਦੇ ਜੀ ਉਰੇ ਤੁਸੀਂ?
ਗਊਆਂ ਗੂਆਂ ਦੀ, ਵੀ ਇੱਧਰ ਡੰਗਰ ਬਾਹਰ ਖੇਤ ਨਾ ਨਿਕਲ ਜੇ ਕੋਈ।
ਹੋਰ ਉਰੇ ਲੁੱਟਾਂ ਖੋਹਾਂ ਤੋਂ ਵੀ ਫਿਰ ਡਰ ਹੋਊਗਾ ਜੀ ਰਾਤ ਬਰਾਤੇ ਉਰੇ? ਕਿੰਨੇ ਸਮੇਂ ਤੱਕ ਰਾਖੀ ਕਰਦੇ ਹੋ ਤੁਸੀਂ?
8:30 ਵਜੇ ਤੱਕ, 9 ਵਜੇ ਤੱਕ।
ਤੇ ਠੰਡਾਂ ਦੇ ਵਿੱਚ ਉਰੇ ਕਿੱਦਾਂ ਦਾ ਤੁਹਾਨੂੰ ਰਹਿੰਦਾ, ਔਖਿਆਈ ਆਉਂਦੀ ਹੋਊਗੀ ਜੀ ਠੰਡ ਦੇ ਵਿੱਚ ਫਿਰ?
ਔਖਿਆਈ ਤਾਂ ਅੱਛਾ ਅੱਗ ਬਾਲ ਕੇ ਬੈਠ ਜਾਈਦਾ ਸਹੀ ਜੀ।
ਠੀਕ ਆ ਜੀ, ਧੰਨਵਾਦ ਜੀ। ਆਹ ਦੇਖੋ ਤੁਸੀਂ, ਇੱਥੇ ਬਾਂਦਰ ਨੇ ਜਿਹੜੇ ਉਹ ਵੀ ਰਹਿੰਦੇ ਨੇ। ਸਾਹਮਣੇ ਤੁਸੀਂ ਦੇਖੋਗੇ ਜੰਗਲੀ ਸੂਰ ਨੇ ਜਿਹੜੇ ਉਹ ਵੀ ਇੱਥੇ ਰਹਿੰਦੇ ਨੇ ਇਸ ਜੰਗਲ ਦੇ ਵਿੱਚ। ਤੇ ਇਹਨਾਂ ਨੂੰ ਹੁਣ ਹੀ ਇੱਕ ਸਮਾਜ ਸੇਵਕ ਦੀ ਜਿਹੜੀ ਗੱਡੀ ਆ ਉਹ ਆਈ ਸੀਗੀ ਉਰੇ, ਇਹਨਾਂ ਨੂੰ ਜੋ ਵੀ ਆ ਰਾਸ਼ਨ ਪਾਣੀ ਪਾ ਕੇ ਗਏ ਨੇ ਜੀ ਉਰੇ। ਤੇ ਇਹੀ ਹੈ ਜਿਹੜੇ ਬਾਂਦਰ ਖਾ ਰਹੇ ਨੇ। ਇੱਥੋਂ ਦਾ ਜਿਹੜਾ, ਜੇ ਤੁਸੀਂ ਘੁੰਮਣ ਵੀ ਆਉਣਾ ਤਾਂ ਇੱਥੇ ਦਾ ਜਿਹੜਾ ਵਿਊ ਆ ਉਹ ਬਹੁਤ ਵਧੀਆ ਏ।
ਤੁਸੀਂ ਘੁੰਮਣ ਵੀ ਆ ਸਕਦੇ ਹੋ ਇੱਥੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਦੇਖੋ ਜੀ ਕਿੱਦਾਂ ਜੰਗਲੀ ਸੂਰ ਨੇ ਜਿਹੜੇ ਉਹ ਹੈਗੇ ਨੇ ਉਰੇ, ਤੁਸੀਂ ਦੇਖ ਸਕਦੇ ਹੋ। ਹੋਰ ਵੀ ਤੁਹਾਨੂੰ ਅਸੀਂ ਅੱਗੇ ਅੱਗੇ ਵਿਊ ਕਰਵਾਵਾਂਗੇ ਇੱਥੋਂ ਜੋ ਵੀ ਚੀਜ਼ ਹੈਗੀ ਆ। ਇਹ ਜਿਹੜਾ ਬੀੜ ਆ ਜੀ, ਇਹ ਬੀੜ ਭਾਦਸੋਂ ਦੇ ਨਜ਼ਦੀਕ ਪੈਂਦਾ, ਬੀੜ ਭਾਦਸੋਂ, ਤੇ ਇਹਦੇ ਨਾਲ ਹੀ ਪਿੰਡ ਪੈਂਦੇ ਨੇ ਸੁੱਧੇਵਾਲ, ਚਾਸਵਾਲ। ਇਹ ਜਿਹੜੇ ਪਿੰਡ ਨੇ, ਹੱਲੋਤਾਲੀ ਪਿੰਡ ਇੱਧਰ ਅੱਗੇ ਆ ਗਏ ਜੀ ਰੈਸਲ ਪਿੰਡ, ਇਹ ਇਹਦੇ ਵਿੱਚ ਆਉਂਦੇ ਨੇ। ਇਹ ਜਿਹੜਾ ਜੰਗਲ ਆ, ਇਹ ਇੰਨੇ ਪਿੰਡਾਂ ਦੇ ਵਿਚਕਾਰ ਆ ਜਿਹੜਾ ਉਹ ਵਸਿਆ ਹੋਇਆ ਹੈ। ਇੱਥੋਂ ਦੇ ਲੋਕਾਂ ਦੀ ਰੋਜੀ ਰੂਟੀਨ ਆ ਜਿਹੜੀ ਇਸ ਜੰਗਲ ਦੇ ਸਿਰ ਤੇ ਹੀ ਚੱਲਦੀ ਹੈ।